ਤੁਸੀਂ ਵੇਖ ਰਹੇ ਹੋ A B P Sanjha, ਜੋਸ਼, ਜਜ਼ਬਾ, ਜਨੂੰਨ।
ਡਰੱਗਸ ਕੇਸ 'ਚ ਬੁਰੇ ਫਸੇ Bharti Singh ਤੇ Harsh Limbachiyaa. N C B ਨੇ ਡਰੱਗਸ ਮਾਮਲੇ 'ਚ ਅੱਜ Bharti Singh ਤੇ ਉਸਦੇ ਪਤੀ ਹਰਸ਼ ਨੂੰ ਮੁੰਬਈ ਦੀ ਕਿਲਾ ਕੋਰਟ 'ਚ ਪੇਸ਼ ਕੀਤਾ, ਜਿੱਥੇ ਕੋਰਟ ਨੇ ਆਪਣਾ ਫੈਸਲਾ ਸੁਣਾਉਂਦੇ ਹੋਏ ਦੋਹਾਂ ਨੂੰ ਚੌਦਾਂ ਦਿਨ ਦੀ ਨਿਆਇਕ ਹਿਰਾਸਤ 'ਚ ਭੇਜਿਆ। ਹਾਲਾਂਕਿ ਦੋਹਾਂ ਨੇ ਜ਼ਮਾਨਤ ਦੇ ਲਈ ਅਰਜ਼ੀ ਦਾਇਰ ਵੀ ਕੀਤੀ, ਜਿਸ ਤੇ ਸੋਮਵਾਰ ਯਾਨੀ ਕੱਲ੍ਹ ਨੂੰ ਸੁਣਵਾਈ ਹੋਏਗੀ, ਪਰ ਫਿਲਹਾਲ ਭਾਰਤੀ ਅਤੇ ਹਰਸ਼ ਨੂੰ ਹਿਰਾਸਤ 'ਚ ਹੀ ਰਹਿਣਾ ਪਵੇਗਾ। ਸੁਸ਼ਾਂਤ ਕੇਸ 'ਚ ਆਏ Drugs angle ਦੀ ਜਾਂਚ ਦੀ ਸ਼ੁਰੂਆਤ N C B ਨੇ ਅਗਸਤ ਮਹੀਨੇ ਤੋਂ ਕੀਤੀ ਸੀ, ਜਿਸ ਵਿੱਚ ਰੀਆ ਚੱਕਰਵਰਤੀ ਤੋਂ ਬਾਅਦ ਕਈ ਬਾਲੀਵੁੱਡ ਹਸਤੀਆਂ ਦੇ ਨਾਮ ਇੱਕ ਇੱਕ ਕਰਕੇ ਸਾਹਮਣੇ ਆਏ। ਛੇ ਸਤੰਬਰ ਡਰੱਗਸ ਕੇਸ 'ਚ ਰੀਆ ਚੱਕਰਵਰਤੀ ਤੋਂ ਪੁੱਛਗਿੱਛ ਹੋਈ। ਅੱਠ ਸਤੰਬਰ ਨੂੰ ਰੀਆ ਚੱਕਰਵਰਤੀ ਨੂੰ ਗ੍ਰਿਫਤਾਰ ਕੀਤਾ ਗਿਆ। ਪੱਚੀ ਸਤੰਬਰ ਨੂੰ ਅਦਾਕਾਰਾ ਰਕੁਲਪ੍ਰੀਤ ਸਿੰਘ ਤੋਂ ਪੁੱਛਗਿੱਛ ਹੋਈ। ਛੱਬੀ ਸਤੰਬਰ ਨੂੰ ਦੀਪਿਕਾ ਪਾਦੂਕੋਣ, ਸ਼ਰਧਾ ਕਪੂਰ ਤੇ ਸਾਰਾ ਅਲੀ ਖਾਨ ਤੋਂ ਪੁੱਛਗਿੱਛ ਕੀਤੀ ਗਈ। ਨੌਂ ਨਵੰਬਰ ਨੂੰ ਫਿਲਮ ਮੇਕਰ ਫਿਰੋਜ਼ ਨਾਡੀਆਡਵਾਲਾ N C B ਦਫ਼ਤਰ ਪਹੁੰਚੇ ਤੇ ਤੇਰਾਂ ਨਵੰਬਰ ਨੂੰ ਅਦਾਕਾਰ ਅਰਜੁਨ ਰਾਮਪਾਲ ਤੋਂ ਵੀ N C B ਨੇ ਪੁੱਛਗਿੱਛ ਕੀਤੀ। ਹੁਣ ਇਸ ਕੇਸ ਦੇ ਤਾਰ Bharti Singh ਅਤੇ ਹਰਸ਼ ਨਾਲ ਜੁੜ ਗਏ ਨੇ। ਇਸ ਤੋਂ ਇਲਾਵਾ N C B ਨੇ ਡਰੱਗਸ ਕੇਸ 'ਚ ਕਈ ਤਸਕਰਾਂ ਦੀ ਗ੍ਰਿਫਤਾਰੀ ਅਤੇ ਕਈਆਂ ਤੋਂ ਪੁੱਛਗਿੱਛ ਵੀ ਕੀਤੀ ਹੈ। N C B ਨੇ ਮੁੰਬਈ ਦੇ ਖਾਰਦਾਂਡਾ ਇਲਾਕੇ ਤੋਂ ਇੱਕੀ ਸਾਲ ਦੇ ਇੱਕ ਤਸਕਰ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਨਸ਼ਾ ਬਰਾਮਦ ਕੀਤਾ ਗਿਆ ਅਤੇ ਉਸੇ ਦੀ ਨਿਸ਼ਾਨਦੇਹੀ ਤੋਂ ਬਾਅਦ N C B Bharti Singh ਅਤੇ ਹਰਸ਼ ਤੱਕ ਪਹੁੰਚੀ। ਸ਼ਨੀਵਾਰ ਨੂੰ N C B ਨੇ ਭਾਰਤੀ ਦੇ ਘਰ, ਦਫ਼ਤਰ ਤੇ ਰੇਡ ਕੀਤੀ। ਭਾਰਤੀ ਦੇ ਘਰ ਤੋਂ ਛਿਆਸੀ ਪੁਆਇੰਟ ਪੰਜ ਗ੍ਰਾਮ ਡਰੱਗ ਬਰਾਮਦ ਹੋਇਆ। ਭਾਰਤੀ ਤੇ ਹਰਸ਼ ਨੂੰ N C B ਨੇ ਹਿਰਾਸਤ 'ਚ ਲਿਆ। ਚਾਰ ਘੰਟੇ ਦੀ ਪੁੱਛਗਿੱਛ ਤੋਂ ਬਾਅਦ Bharti Singh ਨੂੰ ਗ੍ਰਿਫਤਾਰ ਕੀਤਾ ਗਿਆ। ਅਠਾਰਾਂ ਘੰਟੇ ਦੀ ਪੁੱਛਗਿੱਛ ਤੋਂ ਬਾਅਦ ਪਤੀ ਹਰਸ਼ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਅਤੇ ਬਾਈ ਨਵੰਬਰ ਨੂੰ ਕੋਰਟ ਨੇ ਦੋਹਾਂ ਨੂੰ ਨਿਆਇਕ ਹਿਰਾਸਤ 'ਚ ਭੇਜਿਆ। Bharti Singh ਤੇ ਹਰਸ਼ ਦੀ ਗ੍ਰਿਫਤਾਰੀ ਨਾਲ ਹਰ ਕਿਸੇ ਨੂੰ ਗਹਿਰਾ ਸਦਮਾ ਲੱਗਿਆ ਹੈ। ਕਮੇਡੀਅਨ ਸੁਨੀਲ ਪੌਲ ਨੇ Bharti Singh ਦੀ ਗ੍ਰਿਫਤਾਰੀ ਤੇ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ।
नहीं नहीं बिल्कुल, ये जो आरोप लग रहा है इसमें कुछ ना कुछ कहीं ना कहीं सच्चाई है, बिल्कुल है। और मैं तो खुद इस चीज को इस चीज के खिलाफ हूँ। उसके बावजूद किस चीज का डिप्रेशन, उसके बावजूद किस चीज का प्रॉब्लम कि आप नशे के आदी हो जाते हो। सिर्फ नशा एक ही चीज का होना चाहिए, काम का नशा जो मैं करता हूँ, बाकी और नशे का कोई स्थान नहीं है। अनटिल अनलेस आपकी परिस्थिति वैसी ना हो कि आपको सचमुच नशे की जरूरत हो, आ, लेकिन ऐसी तो परिस्थिति किसी की भी नहीं हो सकती। डॉक्टर भी कहते हैं कि भैया अपने आप को संभालो, मानसिकता को संभालो। आ, तो मैं ये समझता हूँ कि ये जो कुछ भी बॉलीवुड में हो रहा है, जो जो कलाकार कर रहे हैं, मैं बहुत नाराज हूँ इन लोगों से। और मैं समझता हूँ कि अपने आप को संभालो, क्योंकि आप रोल मॉडल हो, आपको लोग देख कर सीखते हैं, आपको लोग देख के अपना करियर।
Bharti Singh ਦਾ ਨਾਮ ਫੀਮੇਲ ਕਾਮੇਡੀਅਨ ਦੀ ਲਿਸਟ 'ਚ ਟੌਪ ਤੇ ਆਉਂਦਾ ਹੈ। ਟੀਵੀ ਇੰਡਸਟਰੀ ਦੀ ਸਭ ਤੋਂ ਮਸ਼ਹੂਰ ਅਤੇ ਮਹਿੰਗੀ ਕਾਮੇਡੀ ਕਲਾਕਾਰਾਂ ਵਿੱਚੋਂ Bharti Singh ਇੱਕ ਹੈ। ਇਸ ਮੁਕਾਮ ਤੱਕ ਪਹੁੰਚਣ ਲਈ Bharti Singh ਨੂੰ ਕਾਫੀ ਲੰਮਾ ਸੰਘਰਸ਼ ਕਰਨਾ ਪਿਆ ਹੈ।